ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Khalsa dairy farm ਤੇ। ਕਿਸਾਨ ਵੀਰੋ, ਜਿਹੜੀ ਅੱਜ ਦੀ ਆਪਾਂ ਵੀਡੀਓ ਬਣਾ ਰਹੇ ਹਾਂ, ਵੀਡੀਓ ਬਣਾ ਰਹੇ ਹਾਂ ਪਿੰਡ ਗੁੰਮਟੀ ਖੁਰਦ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ। ਇਹ ਪਿੰਡ ਜਦੋਂ ਤੁਸੀਂ ਕੋਟਕਪੂਰਾ ਜੈਤੋ ਹੋ ਕੇ ਬਠਿੰਡੇ ਨੂੰ ਜਾਂਦੇ ਹੋ, ਉਸ ਰੋਡ ਦੇ ਉੱਤੇ ਇਹ ਪਿੰਡ ਰਹਿ ਜਾਂਦਾ। ਇਸ ਪਿੰਡ ਦੇ ਵਿੱਚੋਂ ਆਪਾਂ ਵੀਡੀਓ ਬਣਾ ਰਹੇ ਹਾਂ ਫਾਰਮ ਟਰੈਕ 60 ਦੀ। ਕਿਹੜਾ ਮਾਡਲ ਹੈ, ਕੀ ਇਹਦੀ ਕੰਡੀਸ਼ਨ ਹੈ, ਸਾਰਾ ਤੁਹਾਨੂੰ A to Z ਇਹਦੇ ਬਾਰੇ ਆਪਾਂ ਦੱਸਾਂਗੇ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਓ। ਜਿਹਨੂੰ ਚੰਗਾ ਲੱਗੇ, ਵੀਰ ਦਾ ਨੰਬਰ ਸਕਰੀਨ ਤੇ ਚੱਲਦਾ ਰਹਿਣਾ। ਸਕਰੀਨ ਤੋਂ ਨੰਬਰ ਲੈ ਕੇ ਵੀਡੀਓ ਬਾਈ ਨਾਲ ਕਾਲ ਕਰ ਲਿਓ ਤੇ ਸੌਦਾ ਕਰ ਲਿਓ ਬਾਈ ਦੇ ਨਾਲ। ਟਰੈਕਟਰ ਇੰਨਾ ਕੁ ਸੋਹਣਾ ਕਿ ਸ਼ੋਰੂਮ ਕੰਡੀਸ਼ਨ ਹੈ, ਪਤਾ ਨਹੀਂ ਕਿੱਥੇ ਇਹਨਾਂ ਵੀਰਾਂ ਨੇ ਸਾਂਭ ਕੇ ਰੱਖਿਆ ਹੋਇਆ ਟਰੈਕਟਰ ਹੈ। ਸ਼ੋਅ ਨੂੰ ਤੁਸੀਂ ਦੇਖੋ ਵੀ ਜਮਾ ਬਿਲਕੁਲ ਓਰੀਜਨਲ ਸ਼ੋਅ ਹੈ ਸਾਰੀ। ਇੰਜਣ ਦੇ ਉੱਤੇ, ਢਿੱਡ ਦੇ ਉੱਪਰ ਪੂਰਾ ਪ੍ਰੋਪਰ 100% ਰੰਗ ਓਰੀਜਨਲ ਪਿਆ। ਸ਼ੋਅ ਦੇ ਤੁਹਾਨੂੰ ਉੱਪਰੋਂ ਦਿਖਾਉਣਾ ਕਿ ਸ਼ੋਅ ਦੇ ਜਿਹੜੇ ਨੀਚੇ ਦਾ ਪ੍ਰਾਈਮਰ ਵਗੈਰਾ ਨਿਕਲਿਆ, ਪਰ ਕੰਡੀਸ਼ਨ ਜਿਹੜੀ ਹੈ 100% ਓਰੀਜਨਲ ਰੰਗ ਹੈ। ਸਟਿੱਕਰ ਸਟੁੱਕਰ ਸਾਰੇ ਨਾਲ ਦੇ ਹੈ। ਜੇ ਆਪਾਂ ਇਹਦੇ ਟਾਇਰਾਂ ਦੀ ਗੱਲ ਕਰੀਏ ਤੇ ਟਾਇਰ ਚਾਰੇ ਬਿਲਕੁਲ ਨਵੇਂ ਆ, JK company ਦੇ ਟਾਇਰ ਹੈ। ਟਾਇਰਾਂ ਦੇ ਉੱਪਰੋਂ ਹਜੇ ਜਿਹੜੀਆਂ ਉਹ ਮੁਣਮਣੀਆਂ ਜਿਹੀਆਂ ਹੁੰਦੀਆਂ, ਉਹ ਵੀ ਨਹੀਂ ਲੱਥੀਆਂ। ਆਹ ਦੇਖੋ ਕਿਸਾਨ ਵੀਰੋ, ਟਾਇਰਾਂ ਦੇ ਬਿੱਲ ਤੁਹਾਨੂੰ ਮਿਲ ਜਾਣੇ ਆ, ਬਿਲਕੁਲ ਤਾਜ਼ੇ ਬਿੱਲ ਹੈ। JK company ਦਾ ਟਾਇਰ ਹੈ ਓਰੀਜਨਲ। ਇਸ JK company ਦੇ ਵਿੱਚ ਦੋ ਤਰ੍ਹਾਂ ਦੇ ਟਾਇਰ ਆਉਂਦੇ ਆ, ਇੱਕ ਸਸਤਾ JK ਹੁੰਦਾ ਤੇ ਇੱਕ ਮਹਿੰਗਾ ਹੁੰਦਾ। ਮਹਿੰਗੇ ਵਾਲੇ ਟਾਇਰ ਹੈ, ਬਿੱਲ ਤੁਹਾਨੂੰ ਇਹਨਾਂ ਟਾਇਰਾਂ ਦੇ ਮਿਲ ਜਾਣੇ ਆ। ਹੁਣ ਜੇ ਤੁਹਾਨੂੰ ਮਰਗਾੜ ਦਿਖਾਈਏ, ਮਰਗਾੜਾਂ ਦੇ ਉੱਪਰ ਰੰਗ ਨਹੀਂ ਹੈ, ਪਰ ਬਾਈਆਂ ਨੇ ਰੰਗ ਨਹੀਂ ਕਰਾਇਆ, ਓਰੀਜਨਲ ਰੱਖਿਆ ਹੋਇਆ। ਹਜੇ ਤੱਕ ਇੰਜਣ ਨੂੰ ਚਾਬੀ ਵੀ ਨਹੀਂ ਲੱਗੀ, ਬਿਲਕੁਲ ਨਾਲ ਦਾ ਓਰੀਜਨਲ ਇੰਜਣ ਹੈ। ਕਲੱਚ ਪਲੇਟ ਬਾਈ ਕਹਿੰਦਾ ਵੀ ਜ਼ਰੂਰ ਇਹਦੀ ਚੇਂਜ ਹੋਈ ਸੀਗੀ ਤੇ ਪਿਛਲਾ ਟਾਪਾ ਓਰੀਜਨਲ ਹੀ ਨਟ ਹੈ, ਇਹਨਾਂ ਨੂੰ ਚਾਬੀ ਵੀ ਨਹੀਂ ਲੱਗੀ, ਹਲੇ ਤੱਕ ਟਾਪਾ ਚੱਕਿਆ ਵੀ ਨਹੀਂ। ਤੁਸੀਂ ਇਹ ਹਿਸਾਬ ਲਾ ਲਓ ਵੀ ਬਹੁਤ ਘੱਟ ਚੱਲਿਆ ਹੋਇਆ ਟਰੈਕਟਰ ਹੈ, ਸਾਰਾ ਓਰੀਜਨਲ, ਓਰੀਜਨਲ ਦੀ ਗਾਰੰਟੀ ਹੋਊਗੀ। ਜੇਕਰ ਕੋਈ ਬੰਦਾ ਆ ਕੇ, ਮਿਸਤਰੀ ਨੂੰ ਲੈ ਆਇਓ ਨਾਲ, ਤਸੱਲੀ ਕਰ ਲਿਓ। ਜੇਕਰ ਬੰਦਾ ਕੋਈ ਆ ਕੇ ਇਹ ਗੱਲ ਕਹਿ ਦੇ ਕਿ ਟਰੈਕਟਰ ਓਰੀਜਨਲ ਨਹੀਂਗਾ, ਤਾਂ ਤੁਹਾਨੂੰ ਬਾਈ ਕਹਿੰਦੇ ਵੀ ਕਿਰਾਇਆ ਭਾੜਾ ਤੁਹਾਡਾ ਮਾਣ ਤਾਣ ਵੀ ਕੀਤਾ ਜਾਊਗਾ, ਤੁਹਾਨੂੰ ਖਰਚਾ ਵੀ ਦਿੱਤਾ ਜਾਊਗਾ। ਕੱਲਾ ਬੈਂਪਰ ਤੇ ਜ਼ਰੂਰ ਬੁਰਸ਼ ਵੱਜਿਆ ਹੋਇਆ, ਬੈਂਪਰ ਤਿਆਰ ਕਰਾ ਕੇ ਲਾਇਆ ਹੋਇਆ, ਪੇਂਟ ਕੀਤਾ ਹੋਇਆ। ਦੂਸਰੇ ਪਾਸੇ ਤੁਸੀਂ ਇਹਦਾ ਰੰਗ ਦੇਖੋ ਵੀ ਐਸ ਪਾਸੋਂ ਵੀ ਸਾਰਾ ਓਰੀਜਨਲ ਰੰਗ ਹੈ। ਹਾਲੇ ਤੱਕ ਜਿਹੜਾ ਇਹਦਾ ਟੱਪ ਹੈ, ਟਾਪਾ ਕੀ ਜਿੱਥੇ ਬੈਟਰੀ ਰੱਖੀ ਦੀ ਆ, ਉਹ ਵੀ ਓਰੀਜਨਲ, ਜਿਹੜੀ ਕੰਪਨੀ ਫਿਟਡ ਬੈਟਰੀ ਹੁੰਦੀ ਆ, ਉਹ ਵੀ ਉੱਥੇ ਹੀ ਹੈ। ਇਹ ਵੀ ਕਿਸਾਨ ਵੀਰਾਂ ਨੇ ਹਾਲੇ ਤੱਕ ਬਾਹਰ ਨਹੀਂ ਕਢਾਈ। ਕਈ ਫਾਰਮ ਟਰੈਕ ਦੇ ਬਾਹਰ ਟਾਪਾ ਲਵਾ ਦਿੰਦੇ ਆ, ਪਰ ਉਹ ਵੀ ਹਾਲੇ ਤੱਕ ਅੰਦਰ ਹੀ ਹੈ। ਦੂਸਰੇ ਪਾਸੇ ਵਾਲਾ ਮਰਗਾੜ ਤੁਹਾਨੂੰ ਦਿਖਾਉਂਦੇ ਆ ਵੀ ਇਹਦੇ ਉੱਪਰ ਫੁੱਲ ਰੰਗ ਹੈ, ਪ੍ਰੋਪਰ ਪੂਰਾ ਰੰਗ ਹੈ। ਸਾਰਾ ਮਰਗਾੜ ਓਰੀਜਨਲ ਹੈ। ਮਰਗਾੜ ਕਿਤੋਂ ਵੀ ਭੋਰਾ ਗਲੇ ਨਹੀਂ ਗੇ, ਕੋਈ ਟੱਚਿੰਗ ਨਹੀਂ ਗੀ, ਕੋਈ ਪੇਂਟ ਨਹੀਂ। ਤੁਸੀਂ ਮਰਗਾੜ ਅੰਦਰੋਂ ਦੇਖੋ, ਬਿਲਕੁਲ ਸਾਫ਼ ਮਰਗਾੜ, ਪੈਰਦਾਨ ਬਿਲਕੁਲ ਓਰੀਜਨਲ ਨਾਲ ਦੇ। ਤੇ ਫਰੰਟ ਟਾਇਰ ਤੁਸੀਂ ਦੇਖੋ ਵੀ ਕੁਹਾੜਿਆਂ ਵਰਗੇ ਹੈ। ਤੇ ਜਿਹੜੇ ਫਰੰਟ ਰਿਮ ਹੈ, ਕਿਤੋਂ ਵੀ ਭੋਰਾ ਗਲੇ ਨਹੀਂ ਗੇ।
ਕਿਸਾਨ ਵੀਰੋ, ਜੇ ਆਪਾਂ ਇਹਦੇ ਮਾਡਲ ਦੀ ਗੱਲ ਕਰੀਏ ਤਾਂ ਮਾਡਲ 2003 ਮਾਡਲ ਹੈ, ਨੰਬਰ ਇਹਦਾ ਪੰਜਾਬ ਦਾ, ਛਤਰੀ ਦਾ ਕੱਪੜਾ ਬਿਲਕੁਲ ਨਾਲ ਹੈ। ਜਿਹੜੀ ਡੀਜ਼ਲ ਮਿਣਨ ਵਾਲੀ ਇਹਦੀ ਗੇਜ ਹੈ, ਉਹ ਵੀ ਬਿਲਕੁਲ ਨਾਲ ਹੈਗੀ ਹੈ। ਤੇ ਜਿਹੜੇ ਪਿਛਲੇ ਤੁਸੀਂ ਰਿਮ ਚੈੱਕ ਕਰ ਲਓ, ਉਹ ਵੀ ਕਿਤੋਂ ਨਹੀਂ ਗਲੇ ਹੋਏ। ਤੇ ਬੈਕ ਸਾਈਡ ਤੋਂ ਵੀ ਟਰੈਕਟਰ ਤੁਹਾਨੂੰ ਦਿਖਾਉਂਦੇ ਆ ਵੀ ਬੈਕ ਸਾਈਡ ਤੋਂ ਵੀ ਬਹੁਤ ਸਾਫ਼ ਸੁਥਰਾ ਟਰੈਕਟਰ ਹੈ। ਬੈਕ ਤੋਂ ਤੁਸੀਂ ਸਾਰਾ ਦੇਖੋ, ਲਿੰਕਾਂ ਲੁੰਕਾਂ ਕਿਤੋਂ ਟੁੱਟੀਆਂ ਭੱਜੀਆਂ ਨਹੀਂ, ਬਿਲਕੁਲ ਵਧੀਆ। ਡਰਾਬਰ ਡੰਡਾ ਇਹਦੇ ਨਾਲ ਹੈ। 2003 ਮਾਡਲ, ਪੰਜਾਬ ਨੰਬਰ, ਕਿਤੋਂ ਕੋਈ ਪ੍ਰੋਬਲਮ ਨਹੀਂ ਗੀ। ਟਰੈਕਟਰ ਤੁਸੀਂ ਵਾਹ ਕੇ ਲੈ ਜਾਓ, ਆਪਦਾ ਫੋਰਮੈਨ ਲੈ ਆਇਓ। ਟਰੈਕਟਰ ਸਾਰਾ ਓਰੀਜਨਲ ਹੈ, ਇੰਜਨ ਗੇਅਰ ਦੀ ਫੁੱਲ ਗਾਰੰਟੀ ਆ, ਵਾਹ ਲਿਓ, ਤਸੱਲੀ ਕਰਕੇ ਲੈ ਜਾਓ। ਜਿਹੜੀ ਇਹਦੀ ਡਿਮਾਂਡ ਹੈਗੀ ਆ, 2,30,000 ਰੁਪਇਆ ਡਿਮਾਂਡ ਹੈ। 2003 ਮਾਡਲ, ਪੰਜਾਬ ਨੰਬਰ, ਤੁਹਾਨੂੰ ਬਾਰ-ਬਾਰ ਦੱਸ ਰਿਹਾ। ਕੱਪੜਾ ਛਤਰੀ ਦਾ ਬਿਲਕੁਲ ਨਵਾਂ, ਹਜੇ ਹੁਣੇ ਲਵਾਇਆ। ਕਿਸਾਨ ਵੀਰੋ, ਇੱਕ ਹੋਰ ਤੁਹਾਨੂੰ ਮੈਂ ਦੱਸਦਾ ਵੀ ਜਿਹੜੀ ਇਹਦੇ ਮੀਟਰ ਹੈ, ਉਹ ਹਲੇ ਤੱਕ ਵੀ ਵਰਕਿੰਗ, ਮੀਟਰ ਵਗੈਰਾ ਸਾਰੇ ਕਿਸਾਨ ਵੀਰੋ ਇਹਦੀ ਵਰਕਿੰਗ ਕੰਡੀਸ਼ਨ ਦੇ ਵਿੱਚ ਹੈ। ਬਹੁਤ ਸੋਹਣੀ ਆਵਾਜ਼ ਹੈ, ਕਿਸੇ ਕਿਸਮ ਦੀ ਕੋਈ ਘਬਰਾਉਣ ਦੀ ਲੋੜ ਨਹੀਂ। ਜਿੰਨੀ ਮੈਂ ਵੀਡੀਓ ਦੇ ਵਿੱਚ ਗੱਲ ਕਰਾਂਗੇ ਆਪਾਂ, ਉਨੀ ਹੀ ਨਿਕਲੂਗੀ। ਇਹ ਨਹੀਂ ਕਿ ਵੀਡੀਓ ਦੇ ਵਿੱਚ ਕੁਝ ਦੱਸਿਆ ਹੋਰ ਜਾਊਗਾ ਤੇ ਨਿਕਲੂਗਾ ਹੋਰ। 2,30,000 ਰੁਪਇਆ ਡਿਮਾਂਡ ਹੈ, ਇਹਦੇ ਵਿੱਚੋਂ ਮਾਣ ਤਾਣ ਤੁਹਾਡੇ ਖੁੱਲ੍ਹੇ ਹੋ ਜਾਣੇ ਆ, ਕੋਈ ਦਿੱਕਤ ਨਹੀਂ। ਵੀਰ ਦਾ ਨੰਬਰ ਸਕਰੀਨ ਤੇ ਚੱਲਦਾ ਰਹਿਣਾ, ਨੰਬਰ ਸਕਰੀਨ ਤੋਂ ਲੈ ਕੇ ਬਾਈ ਨਾਲ ਕਾਲ ਕਰ ਲਿਓ। ਵੀਡੀਓ ਵੇਖਣ ਦੇ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।